ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਨਿੰਦਰਪਾਲ ਕੌਰ ਹੈ।
ਕੀ ਨਾਮ ਤੁਹਾਡਾ? ਹਾਂਜੀ, ਇਹ ਜਿਹੜਾ ਝਗੜਾ ਹੋਇਆ ਕੀ ਸੀਗਾ ਤੇ ਰੌਲਾ ਕਾਹਦਾ?
ਸਰ, ਮੇਰੀ ਸਿਸਟਰ ਜਿੱਦਾਂ ਉਹਦਾ ਆਪਰੇਸ਼ਨ ਹੋਇਆ, ਆਪਰੇਟ ਮੈਰਿਡ ਆ ਅਤੇ ਉਹਨਾਂ ਦਾ ਪਿੱਤੇ ਦਾ ਆਪਰੇਸ਼ਨ ਹੋਇਆ।
ਹੂੰ ਹੂੰ
ਇੱਕ ਉਹਨਾਂ ਦੇ ਖਾਣੇ ਵਾਲੀ ਨਾੜ 'ਚ ਪੱਥਰੀ ਸੀਗੀ, ਉਹਦਾ ਹੋਇਆ, ਦੋ ਆਪਰੇਟ ਹੋਏ ਗੇ।
ਹੂੰ ਹੂੰ
ਅਤੇ ਇਹਨਾਂ ਦੇ ਸਟੈਂਟ ਕਢਵਾਉਣ ਦਾ ਟਾਈਮ ਉਹਨਾਂ ਨੇ ਪੰਦਰਾਂ ਦਿਨ ਦਾ ਕਿਹਾ ਸੀ, ਅੱਜ ਵੀਹ ਵੀਹ ਜਾਂ ਪੱਚੀ ਦਿਨ ਹੋ ਗਏ ਆ।
ਹੂੰ ਹੂੰ
ਅਤੇ ਇਹਨਾਂ ਨੇ ਕੀ ਕਰਿਆ, ਕੁੜੀ ਕਿਸੇ ਨਾਲ ਇਹਦੇ ਅਫੇਅਰ ਹੈਗਾ ਵਾ, ਫੋਟੋਆਂ ਹੈਗੀਆਂ ਵਾ ਉਹਨਾਂ ਦੀ ਦੋਨਾਂ ਦੀਆਂ ਅਤੇ ਉਹਨਾਂ ਦੀ ਰਿਕਾਰਡਿੰਗ ਵਗੈਰਾ ਹੈਗੀਆਂ ਵੀ ਇੱਦਾਂ ਦੀਆਂ ਰਿਕਾਰਡਿੰਗ ਵਾ ਜਿੱਦਾਂ ਹਸਬੈਂਡ ਵਾਈਫ ਵੀ ਨਹੀਂ ਇੱਦਾਂ ਗੱਲਾਂ ਕਰਦੇ ਸੀ।
ਹੂੰ ਹੂੰ
ਇੰਨਾ ਉਹ ਨੀਚ ਹੈਗਾ ਬੰਦਾ।
ਹੂੰ।
ਅਤੇ ਬਾਕੀ ਮੈਂ ਤੁਹਾਨੂੰ ਪ੍ਰੂਫ ਦੱਸ ਦਿੰਦੀ, ਦਿਖਾ ਦਿੰਦੀ ਉਹਨਾਂ ਦੀ ਫੋਟੋਆਂ ਵੀ।
ਅੱਛਾ, ਤੁਸੀਂ ਇਹ ਜਿਹੜਾ ਹੁਣ ਹੈ- ਇਹ ਰਾਜੀਨਾਮਾ ਹੋ ਰਿਹਾ ਸੀ ਜਿਹੜੀ ਹੰਗਾਮਾ?
ਨਹੀਂ, ਹਾਂਜੀ ਸਰ, ਉਹ ਨਾ ਅਸੀਂ ਪੁਲਿਸ ਸਟੇਸ਼ਨ ਪਹਿਲਾਂ ਗਏ ਸੀ ਕਿਉਂਕਿ ਮੁੰਡਾ ਬਾਜ ਨਹੀਂ ਆਉਂਦਾ ਸੀ, ਸਮਝਾਉਂਦੀ ਸੀ, ਨਹੀਂ ਸਮਝਦਾ ਸੀਗਾ।
ਹੂੰ ਹੂੰ ਹੂੰ
ਇਹਨੇ ਕਿਹਾ ਮੇਰਾ ਵੀ ਇੱਦਾਂ ਓਪਰੇਟ, ਜਿੱਦਾਂ ਮੇਰੇ ਸਟੈਂਟ ਕਢਵਾਉਣੇ ਆ, ਅਤੇ ਇਹ ਉਹਨੂੰ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈ। ਪਰ ਜਿੱਦਾਂ ਦੀ ਰਿਕਾਰਡਿੰਗ ਵਾ ਉਹਨਾਂ 'ਚ ਸਾਫ਼ ਸਾਫ਼ ਹੈਗਾ ਵੀ ਰੋਟੀ ਦੇ ਕੇ ਆਉਂਦਾ ਉਹਨੂੰ, ਕਦੇ ਉਹਨੂੰ ਕੜਾ ਬਣਾ ਕੇ ਦਿੰਦਾ, ਹੁਣ ਐਕਟਿਵਾ ਲੈ ਕੇ ਦੇਣੀ ਸੀ ਇਹਨੇ ਉਹਨੂੰ, ਮਤਲਬ ਆਪਣੀ ਵਾਈਫ ਦੀ ਕੇਅਰ ਨਹੀਂ ਕਰ ਰਿਹਾ।
ਇੰਟਰਕਾਸਟ ਵੀ ਕਰਾਇਆ?
ਹਾਂਜੀ।
ਤੇ ਹੁਣ ਕੀ ਕਾਰਵਾਈ ਦੇ ਮੰਗ?
ਹੁਣ ਕਰ ਵੀ ਇੱਦਾਂ ਵਾ, ਅਸੀਂ ਪੁਲਿਸ ਸਟੇਸ਼ਨ ਗਏ ਅਤੇ ਇਹ ਕਹਿੰਦੇ ਨਹੀਂ, ਆਪਾਂ ਬੰਦਿਆਂ 'ਚ ਗੱਲ ਕਰਨੀ ਵਾ।
ਹੂੰ
ਅਸੀਂ ਪਹਿਲਾਂ ਤਾਂ ਬੰਦਿਆਂ 'ਚ ਬੈਠੇ, ਉਦੋਂ ਵੀ ਇਹਨਾਂ ਨੇ ਉੱਠ ਕੇ ਗੱਲ ਪੈਣ ਵਾਲੀ ਗੱਲ ਕਰੀ। ਉਸ ਤੋਂ ਬਾਅਦ ਅਸੀਂ ਪੁਲਿਸ ਸਟੇਸ਼ਨ ਗਏ ਤਾਂ ਅਸੀਂ ਕਿਹਾ ਇੱਥੇ ਆ ਜਾਓ, ਆਪਾਂ ਇੱਥੇ ਨਿਬੇੜ ਲੈਂਦੇ। ਮੁੰਡੇ ਨੂੰ ਫੋਨ ਕੀਤਾ, ਮੁੰਡਾ ਨਹੀਂ ਆਇਆ ਉੱਥੇ ਪੁਲਿਸ ਸਟੇਸ਼ਨ।
ਹੂੰ
ਸਾਨੂੰ ਵਿੱਚ ਜਿਹੜੇ ਮੇਨ ਬੰਦੇ ਸੀਗੇ ਜਿਨ੍ਹਾਂ ਨੇ ਰਾਜੀਨਾਮਾ ਕਰਨਾ ਸੀ, ਉਹਨਾਂ ਦੇ ਕਹਿਣ 'ਤੇ ਅਸੀਂ ਵਾਪਸ ਚੱਲ ਗਏ।
ਹੂੰ ਹੂੰ
ਫਿਰ ਉੱਥੇ ਵੀ ਇਹਨਾਂ ਦੀ ਜਿੱਦਾਂ ਸਾਰੀਆਂ ਗੱਲਾਂ ਬਾਤਾਂ ਹੋਈਆਂ, ਇਹਨਾਂ ਨੂੰ ਪੁੱਛਿਆ ਦੱਸਿਆ।
ਹੂੰ
ਉਸ ਤੋਂ ਬਾਅਦ ਲਾਸਟ 'ਤੇ ਉਹਨਾਂ ਨੇ ਕਿਹਾ ਚਲ ਤੂੰ ਕੁੜੀ ਤੋਂ ਮਾਫੀ ਮੰਗ ਲਾ, ਵੀ ਚੱਲ ਤੁਹਾਡਾ ਹੈ ਨਾ ਸਾਰਾ ਰੌਲਾ ਖਤਮ ਹੋ ਜਾਏਗਾ।
ਹੂੰ। ਹੰਗਾਮਾ ਵੱਧ ਗਿਆ?
ਹਾਂਜੀ, ਉਹ ਕੀ ਹੋਇਆ, ਜਦੋਂ ਮਾਫੀ ਮੰਗਣ ਦੀ ਗੱਲ ਆਈ ਤੇ ਇਹ ਨਾ ਇਹਦੀ ਹਾਈਟ ਛੋਟੀ ਹੈ, ਗੱਦੇ 'ਤੇ ਚੜ੍ਹ ਕੇ ਖੜ੍ਹ ਕੇ ਨਾ ਤੇ ਪਾਪਾ ਦੇ ਗਲ ਪੈ ਗਿਆ। ਹਾਂਜੀ।
ਤੇ ਉੱਥੇ ਹੰਗਾਮਾ ਵੱਧ ਗਿਆ ਫਿਰ ਹੋਟਲ 'ਚ?
ਹਾਂਜੀ ਹਾਂਜੀ ਫੁੱਲ। ਮੇਰੇ ਹਸਬੈਂਡ ਦੇ ਵੀ ਸੱਟ ਲੱਗੀ ਮੱਥੇ 'ਤੇ, ਉਹਨਾਂ ਦੇ ਵੀ ਟਾਂਕੇ, ਤਿੰਨ ਦੋ ਟਾਂਕੇ ਲੱਗੇ ਆ।
ਹੂੰ।
ਅਤੇ ਮੇਰੇ ਪਾਪਾ ਦੇ ਉਹਨਾਂ ਨੇ ਰਾਡ ਮਾਰੀ ਸਿਰ 'ਚ। ਪਹਿਲਾਂ ਹੀ ਮਤਲਬ ਉਹਨਾਂ ਨੇ ਰੱਖਿਆ ਹੋਇਆ ਸੀ ਰਾਡ ਵਗੈਰਾ, ਉਹਨਾਂ ਕੋਲ ਹਾਕੀ ਸੀਗੀ ਅਤੇ ਬੈਟ ਸੀਗਾ। ਮੇਰੇ ਹਸਬੈਂਡ ਦੇ ਬੈ ਬੈਟ ਮਾਰਿਆ ਗਿਆ, ਮ- ਪਾਪਾ ਦੇ ਰਾਡ ਮਾਰੀ ਗਈ ਅਤੇ
ਇਹਨੂੰ ਕਹਿੰਦਾ ਮਰ ਗਈ ਐ ਤੇ ਤੇਰੀ ਭੈਣ ਦੇ ਤੇ ਬੱਚਾ ਜੰਮ ਕੇ ਦੂਜਾ।
ਨਹੀਂ ਕਹਿੰਦਾ ਇੱਕ ਨਹੀਂ ਕਹਿੰਦਾ ਇੱਕ ਜੰਮ ਕੇ ਖੜਕ ਗਈ।
ਬਹੁਤ ਨਾ ਮਰੀ ਤਿੰਨ ਜੰਮ ਜੰਮ।
ਅੱਛਾ, ਜਿੰਨਾਂ ਨੇ ਜੰਮਿਆ ਨੇ ਪਹਿਲੇ ਖੜਕਿਆ ਵੀ ਉਹ ਕੀ ਹਿਸਾਬ ਕਿਤਾਬ ਹੈ?
ਨਹੀਂ ਕਾਕਾ, ਇਹ ਇਹ ਨਹੀਂ, ਇਹ ਗੱਲ ਇੱਕ ਮਿੰਟ, ਨਹੀਂ ਨਹੀਂ, ਇੱਕ ਮਿੰਟ।
ਨਹੀਂ।
ਤੇ ਉਹਦੀ ਭੈਣ ਜੰਮ ਕੇ ਦੂਜਾ ਬੱਚਾ ਉਹਦੇ ਕੋਲ ਕਿਉਂ ਨਹੀਂ
ਵੀਰੇ, ਨਹੀਂ ਨਹੀਂ, ਇੱਕ ਮਿੰਟ, ਕੁੜੀ ਨੇ ਗੱਲ ਸੁਣ, ਮੇਰੀ ਗੱਲ ਸੁਣ।
ਨਹੀਂ ਵੀਰੇ, ਫਿਰ ਕੋਈ ਲੜ ਪਏ, ਫਿਰ ਇਹ ਤੇ ਗੱਲ ਆ ਜਾਣੀ, ਐਵੇਂ ਫਾਇਦਾ ਕੀ ਹੈ?
ਇਹਨੇ ਇਹ ਮਾੜੀ ਗੱਲ ਕਹੀ ਆ, ਇਹਨੇ ਮਾੜੀ ਗੱਲ ਕਹੀ ਆ, ਉਹ ਅਸੀਂ ਮੰਨਦੇ ਆ।
ਤੁਸੀਂ ਪੁੱਠਾ ਬੋਲੀ ਜਾਓ ਤੇ ਥੋੜੀ ਮੰਗ ਸਿਸਟਮ ਬਣਨਾ। ਹਾਂ, ਹੋਟਲ ਹੈ ਸਾਡੇ, ਡਿਲੀਟ ਹੋ ਜਾਏਗੀ, ਪਰ ਸਹੀ ਤਰੀਕੇ ਨਾਲ ਚੱਲੋ, ਸਹੀ ਤਰੀਕੇ ਨਾਲ ਚੱਲੋ, ਬੋਲਣ ਨੂੰ ਗਲਤ ਨਾ ਚੱਲੋ।
ਆਪਾਂ ਕਿਸੇ ਭੈਣ ਨੂੰ ਨਹੀਂ ਕਹਿਣਾ, ਉਹ ਵੀ ਆਪਣੀ ਹੈ।
ਮੈਂ ਕਿਸੇ ਧੀ ਭੈਣ ਆ, ਮੇਰਾ ਭਰਾ ਬੈਠਾ ਇਹਦੇ ਸਾਹਮਣੇ।
ਪੁੱਠਾ ਨਹੀਂ ਬੋਲਣਾ, ਇੱਥੇ ਰਾਜੀਨਾਮਾ ਕਰਨ ਆਏ ਆ।
ਨਹੀਂ, ਚਲੋ ਇਹ ਇਹ ਗੱਲ ਸਾਡੇ ਸਾਡੇ ਕੰਨੀ ਪੈ ਗਈ, ਹੁਣ ਛੱਡ ਦਿਓ, ਕੋਈ ਗੱਲ
ਲੱਗਦੀ ਗੱਲ ਦੱਸੋ। ਇਹ ਗੱਲ ਕਰਨ ਵਾਲੀ ਹੈ?
ਲੋਕਾਂ ਤਿੰਨ ਜੰਮੇ, ਚਾਰ ਜੰਮੇ, ਤੁਹਾਡੀਆਂ ਮਾਵਾਂ ਨੇ ਕਿੰਨੇ ਜੰਮੇ ਨੇ, ਉਹਨਾਂ ਦਾ ਕੀ ਬਣਿਆ ਪਿਆ?
ਬਸ। ਨਹੀਂ
ਮਾਂ ਆਪਦੀ ਨੂੰ ਵੇਖੇ
ਇਹ
ਨਹੀਂ ਨਹੀਂ, ਇਹ
ਖਾਂ।
ਵੇਖੀ
ਹੁਣ ਨਹੀਂ ਕਹਿਣਾ ਆਪਾਂ।
ਓਵਰ ਬੋਲਦੀਆਂ ਨੇ।
ਕੁੱਤੀ ਹੋ ਗਈ ਇੱਕ ਜੰਮ।
ਨਾ, ਮੇਰੀ ਗੱਲ ਸੁਣ। ਇਹ ਦੇਖ, ਤੇਰੀ ਗੱਲ ਕਿੱਥੇ ਆ ਗਈ? ਕਿੰਨਿਆਂ ਨਾਲ ਕਲੇਸ਼ ਪੈ ਗਿਆ ਇਸ ਗੱਲ ਦਾ ਹੀ? ਤੂੰ ਕਿਹਾ ਕਿ ਖੜਕ ਗਈ, ਫਲਾਨਾ ਕਰ ਗਈ, ਕੋਈ ਕਹਿੰਦਾ ਜਨਾਨੀ ਨੂੰ?
ਇਹਨੇ ਏਡੀ ਬਕਵਾਸ।
ਕੋਈ ਵੀ ਨਹੀਂ ਕਹਿੰਦਾ ਇਹ। ਤੇ ਤੂੰ ਇਹ ਤੇਰੀ- ਤੇਰੀ ਸੋਚ ਦਾ ਪਤਾ ਲੱਗਦਾ ਵੀ ਤੂੰ ਕਿੰਨਾ ਡਾਊਨ ਆ, ਜਿਹੜਾ ਜਨਾਨੀ ਨੂੰ ਇਹ ਗੱਲ ਕਹਿੰਦਾ।
ਜੰਗ ਪਈ ਹੈ। ਜੰਗ ਪਈ ਤੇ ਲੈ ਉਹਨੂੰ ਫਿਰ ਐਡੀ ਚੰਗੀ।
ਜਨਾਨੀ ਤਾਂ ਹੁੰਦੀ ਆ ਪੂਜਣ ਲਾਇਕ।
ਜਨਾਨੀ ਨੂੰ ਉਹੀ ਫਲ ਫਰੂਟ ਖਵਾ, ਤੂੰ ਆਪਰੇਸ਼ਨ ਕਰਾਇਆ ਇਹ ਤੇ ਦਵਾਈ ਖਵਾ ਜਾਂ ਕੁਛ ਕਰਾ। ਤੂੰ ਤਾਂ ਦਵਾਈ ਦਾ ਨਹੀਂ ਪਤਾ ਲਿਆ, ਦਵਾਈ ਦਵਾਣੀ ਕਿ ਨਹੀਂ ਦਵਾਣੀ। ਮੇਰਾ ਮਾਂ ਪਿਓ ਫਲ ਫਰੂਟ ਲਿਆ ਕੇ ਦਿੰਦਾ ਹੈ ਖੜਕਣੇ ਤੇ ਫਿਰ ਆਪੇ ਜੇ ਦਵਾਈ ਨਹੀਂ
ਚਲੋ ਹੁਣ- ਹੁਣ ਇਹ ਕਰੂਗਾ ਆਪੇ। ਇਹਨੂੰ ਨਾ ਇਹ ਅਖੀਰਲਾ ਚਾਂਸ ਆ ਤੇਰਾ।
ਮੁੰਡੇ ਨਾਲ ਤਾਂ ਹੋਰ ਤਾਂ ਗੋਰਾ ਹੋ ਗਿਆ। ਰੋਜ਼ ਦੇ ਆਂਡੇ ਲਿਆ ਤੇ ਜਿਹਦਾ ਡੈਡੀ ਰੋਜ਼ ਪੰਜਾਹਾਂ ਤੇ ਲਿਆ।
ਨਹੀਂ, ਚਲੋ, ਇੱਕ ਮਿੰਟ ਗੱਲ ਕਰ।
ਉਹ ਤਾਂ ਗਲਤੀ
ਮੇਰੇ ਜਿਹੜੇ ਮੰਮੀ ਡੈਡੀ ਹੈ, ਉਹਨਾਂ ਨੂੰ ਤਾਂ ਕੋਈ ਮੰਮੀ ਡੈਡੀ ਕਿਹਾ ਨਹੀਂ।
ਉਸ ਗਲਤੀ ਤੇ
ਹੈਂ, ਉਹਨਾਂ ਨੂੰ ਮੰਮੀ ਡੈਡੀ ਬਣਾਈ ਬੈਠਾ ਹੈ।
ਚਲੋ ਛੱਡੋ ਪਰਾਂ, ਕੀ ਦੇਖਣਾ ਇਹ ਚੋਂ ਆਪਾਂ।
ਹੁਣ ਇਹ ਤਾਂ ਹੁਣ ਆਪਾਂ
ਉਹ ਰਹਿਣ ਦੇ।
ਆਹ ਸਾਰੇ ਰਿਕਾਰਡਿੰਗਾਂ ਹੀ ਨੇ, ਅੱਠ ਨੌ ਸੌ ਰਿਕਾਰਡਿੰਗ ਹੈ, ਇਹਦੇ ਚ ਰੋਟੀਆਂ ਦਾ ਜ਼ਿਕਰ ਹੋਇਆ ਹੈ।
ਚਲੋ ਛੱਡੋ।
ਜਾਂ ਬੱਚਿਆਂ ਦਾ ਜ਼ਿਕਰ ਹੋਇਆ, ਤਿੰਨ ਉਹਨੇ ਜੰਮੇ ਨੇ, ਉਹ ਜੰਗ ਪਈ, ਮੇਰੇ ਘਰ ਵਾਲੀ ਇੱਕ ਜੰਮ ਖੜਕ ਗਈ। ਮੈਂ ਕਹਿੰਦੀ ਇਹਨਾਂ ਨੇ ਇੰਡੀਆ ਨੇ ਜੰਮੇ ਨਹੀਂ, ਜੰਮਣੇ ਤੇ
ਕਾਕਾ, ਰੋਟੀ ਦਾ ਫਰਜ਼ ਤਾਂ ਤੇਰਾ ਹੀ ਹੈ।
ਤੂੰ ਮੈਨੂੰ ਜੰਮ
ਓਏ ਓਏ, ਕਿਉਂ?
ਫੇਰ ਓਵਰ ਚੱਲੀ ਜਾਂਦੇ ਜੀ।
ਘੋੜੀ।
ਨਹੀਂ ਆਪ ਭਰਾ।
ਲੋ ਬਾਊ ਜੀ, ਫਾਲਤੂ ਨਾ ਬੋਲਣਾ। ਬਹਿ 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 ਬਹਿ। ਸਰਪੰਚ ਸਾਹਿਬ।
ਨੂੰ ਕੁਛ ਨਹੀਂ ਕਹਿਣਾ, ਸਾਰੇ ਸਮਝਦਾਰ ਹੋ। ਜੇ ਇਹਨਾਂ ਨੇ ਘਰ ਵਸਾਉਣਾ ਦੋਵਾਂ ਨੇ, ਤੁਹਾਨੂੰ ਇਕੱਠੇ ਮਿਲ ਜੁਲ ਕੇ ਰਹਿਣਾ ਪੈਣਾ। ਰੋਟੀ ਭਾਵੇਂ ਉਹ ਬਾਹਰੋਂ ਲਿਆ ਕਾਕਾ, ਜੋ ਮਰਜ਼ੀ ਕਰ, ਚਾਹੇ ਉਹ ਤੋਂ ਬਣਵਾ ਪਿਆਰ ਨਾਲ, ਇਹ ਤੇਰੇ ਉੱਤੇ ਆ।
ਕੋਈ ਬਣਾ ਲੈਂਦੀ ਰੋਟੀ ਸਾਰਾ ਕੁਛ।
ਚੱਲ ਬਣਾ ਬਣਵਾ ਲਈ ਫਿਰ ਹੌਲੀ ਹੌਲੀ, ਜਾਂ ਬਾਹਰੋਂ ਲੈ ਆਈ। ਦੂਜੀ ਗੱਲ ਇਹ ਆ,
ਲੈ ਆਵੇਗਾ ਯਾਰ, ਕੋਈ ਗੱਲ ਨਹੀਂ, ਖਵਾ ਦੀ ਰੋਟੀ ਕੋਈ ਨਹੀਂ।
ਆ ਬਣਾ ਸਕਦਾ ਕੋਈ।
ਮੈਂ ਕਹਿੰਦਾ ਨਾ ਖਵਾ ਦੀ ਕੋਈ।
ਖੀਰੇ ਕਦੇ ਜਾਂਦਾ।
ਕੱਚਾ ਪੱਕਾ ਜਿਵੇਂ ਮਰਜ਼ੀ।
ਜਦੋਂ ਠੀਕ ਤੂੰ ਠੀਕ ਹੋਵੇ, ਤੂੰ ਰੋਟੀ ਬਣਾ।
ਤੂੰ ਉਸ ਤੋਂ ਬਾਅਦ
ਸਿਆਣਾ ਹੈ, ਉੱਥੇ ਪੈਸੇ ਨਹੀਂ ਲੱਗਦੇ, ਉੱਥੇ ਫ੍ਰੀ ਮਿਲ ਜਾਂਦੇ ਨੇ।
ਨਾ ਨਾ, ਉਹਨਾਂ ਕੁਛ ਕਹੋ। ਦੂਜੀ ਗੱਲ ਇਹ ਹੈ ਕਿ ਉਹ ਕੰਮ ਨਹੀਂ ਇਹ ਕਰੂਗਾ, ਜੇ ਕਰੂਗਾ ਤੇ ਮਗਰ ਕੋਈ ਨਹੀਂ, ਸਾਰੇ ਤੁਹਾਡੇ ਨਾਲ ਹੋਣਗੇ। ਕਿਉਂ ਜੀ?
ਹਾਂਜੀ।
ਤੀਜੀ ਗੱਲ ਇਹ ਹੈ ਕਿ ਜਿਹੜੀ ਤੁਹਾਡੇ ਜਿਹੜੇ ਆ ਨਾ, ਤੁਸੀਂ ਜ਼ਿਆਦਾ ਇਹਨਾਂ ਨੂੰ ਨਾ ਤਾਂ ਤੁਸੀਂ ਲੋਕ ਇਹਨਾਂ ਨੂੰ ਛੇੜੋ ਜਾਂ ਆਓ ਜਾਂ ਜਾਓ।
ਅਸੀਂ ਤਾਂ ਅੱਗੇ ਹੀ ਨਹੀਂ ਆਵੇ।
ਨਾ ਤੁਸੀਂ ਕਰਨਾ ਜੀ।
ਫਿਰ ਕਿਉਂ ਕਹਿ ਰੀਨੀ ਨੇ ਇਹ ਗੱਲ ਕਹੀ, ਮੁੰਡੇ ਨੂੰ ਮਿਲਾ ਜਾ, ਕਿਉਂ ਇੱਥੇ ਨਹੀਂ ਆ ਸਕਦੀ ਰੀਨੀ? ਇੱਥੇ ਨਹੀਂ ਆ ਸਕਦੀ।
ਚਲੋ ਛੱਡੋ, ਪੁਰਾਣੀ ਗੱਲ।
ਨਹੀਂ, ਮੁੰਡਾ ਇਹ ਇਹ ਵੀ ਕਹਿ ਸਕਦਾ ਨਾ, ਇਹ ਇਹ ਵੀ ਕਹਿ ਸਕਦਾ ਵੀਰਾਂ ਨੂੰ ਵੀ ਲੈ ਆ ਤੇ ਮੁੰਡੇ ਨੂੰ ਸਾਨੂੰ ਮਿਲਾ ਜਾ, ਹੈ ਕੱਲੇ ਮੁੰਡੇ ਨੂੰ ਲੈ ਜਾ।
ਜਦੋਂ ਇੱਥੇ ਜਰਨਾ ਹੀ ਨਹੀਂ ਤੂੰ ਉਹਨਾਂ ਨੂੰ, ਤੇ ਫਿਰ ਅਗਲੀ ਕਿਉਂ ਆਵੇ? ਉਹ ਇੱਥੇ ਆ ਜਾਂਦੀ ਤੇ ਇਹਨੇ ਕੋਈ ਚਾਹ ਨਹੀਂ ਪੁੱਛਣੀ, ਪਾਣੀ ਨਹੀਂ ਪੁੱਛਣਾ, ਫਿਰ ਕਿਉਂ ਆਵੇ?
ਮੈਂ ਮੈਂ ਠੀਕ ਬੈਠੀ, ਚਾਹ ਨੀ ਪਾਣੀ ਮੇਰੇ ਮਾਂ ਪਿਓ ਨੂੰ ਤੂੰ ਪੁੱਛਿਆ ਹੀ?
ਤੂੰ ਆਪਦੇ ਮਾਂ ਪਿਓ ਨੂੰ ਜਦੋਂ ਇਹ ਆਵੇ ਉਦੋਂ ਵੀ ਚਾਹ ਬਣਾਉਣੀ ਹੈ।
ਇਹਦੇ ਪਿਓ ਨੇ ਪਤਾ ਕੀ ਕਿਹਾ? ਮੁੰਡਾ ਇਹ ਲੈ ਗਿਆ, ਕੋਈ ਨਹੀਂ, ਦੋ ਦਿਨ ਨਾਲ ਤੰਗ ਕਰੇਗਾ, ਤੀਜੇ ਦਿਨ ਦਿਲ ਲਾ ਲੈਣਾ। ਤੇ ਇਹ ਉਹਨੂੰ ਕਹਿੰਦਾ ਕੋਈ ਨਹੀਂ, ਮੈਂ ਤੇਰੇ ਕੋਲ ਲੈ ਆਵਾਂ, ਛੱਡਣਾ।
ਚਲੋ ਛੱਡੋ, ਪਤਾ ਕੀ ਹੈ, ਆਪਾਂ ਘਰ ਵਸਾਣਾ ਆਪਾਂ ਹੁਣ ਇਹ ਕੰਮ। ਮੇਰੀ ਗੱਲ ਤੋੜਦਾ ਆਪਾਂ ਭਾਵਾਂ ਨਹੀਂ ਬਣੂਗੀ, ਜਦੋਂ ਮਰਜ਼ੀ ਤੋੜ ਲਾਂਗੇ। ਹੁਣ ਤੁਸੀਂ ਚਾਂਸ ਲੈ ਲਓ, ਸਿਆਣੇ ਬਣ ਜਾਓ, ਕਿਸੇ ਨੇ ਦੁਬਾਰਾ ਨਹੀਂ ਆਉਣਾ। ਮੈਨੂੰ ਵੀ ਡੇਢ ਘੰਟਾ ਹੋ ਗਿਆ, ਮੇਰੀ ਦੁਕਾਨ 'ਚ ਅੱਜ ਕੁੜੀ ਵੀ ਨਹੀਂ ਆਈ ਕੰਮ ਵਾਲੀ, ਮੈਂ ਨਾਲ ਦੇ ਨੂੰ ਬਿਠਾ ਕੇ ਆਇਆ। ਇਹਦੇ ਖਾਤਰ ਕਹਿੰਦਾ ਚਲੋ ਦਸ ਮਿੰਟ ਲਾ ਲਓ, ਦਸ ਮਿੰਟ ਤੇ ਦੇ ਲਓ। ਕਹਿਣ ਨੂੰ ਦਸ ਮਿੰਟ ਹੁੰਦੇ ਆ, ਦੋ ਘੰਟੇ ਹੋ ਗਏ ਆਪਾਂ ਨੂੰ। ਤੁਸੀਂ ਹੁਣ ਸਿਆਣੇ ਬਣ ਜਾਓ ਦੋਵੇਂ ਮੀਆਂ ਬੀਬੀ, ਜ਼ਿਆਦਾ ਇਹਨੂੰ ਬੰਨਣਾ ਪੈਣਾ ਤੇ ਨਾਲ ਤੁਹਾਨੂੰ ਬੰਨਣਾ ਪੈਣਾ। ਹੁਣ ਤੁਸੀਂ ਅਗਲੀ ਪਿਛਲੀ ਕੋਈ ਵੀ ਭੈਣ ਭਰਾ ਹੋਏ, ਮਾਂ ਪਿਓ ਹੋਏ, ਕਿਸੇ ਨੇ ਕਿਸੇ ਨੂੰ ਕੋਈ ਗੱਲ ਨਹੀਂ ਕਹਿਣੀ।
ਮੈਂ ਕਹਿੰਦੀ
ਜੇ ਆਪਾਂ ਕਿੱਚੜ ਸੁੱਟਾਂਗੇ, ਛਿੱਟੇ ਆਪਣੇ ਤੇ ਆਣੇ, ਕੋਈ ਗੱਲ ਨਾ ਕਹੋ।
ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਸਾਜਨ ਹੈ।
ਸਾਜਨ, ਕਿੱਥੇ ਵਿਆਹੇ ਤੇ ਕੀ ਹੰਗਾਮਾ ਹੋਇਆ?
ਮੈਂ ਬੁੱਕਣ ਵਾਲੇ ਵਿਆਹ ਜੀ।
ਹਾਂ।
ਤੇ ਮੇਰੀ ਤੇ ਮੇਰੀ ਘਰ ਦੀ ਦਾ ਝਗੜਾ ਸੀ।
ਕਿੰਨੀ ਦੇਰ ਮੈਰਿਜ ਹੋਈ?
ਮੈਨੂੰ ਬਸ ਅਪ੍ਰੈਲ ਚ ਦੋ ਸਾਲ ਹੋ ਜਾਣੇ।
ਹੂੰ ਹੂੰ
ਠੀਕ ਹੈ, ਮੇਰਾ ਤੇ ਮੇਰੀ ਘਰ ਦੀ ਦਾ ਝਗੜਾ ਹੋਇਆ ਸੀ ਤੇ ਉਹਦੇ ਰਾਜੀਨਾਮੇ ਲਈ ਅਸੀਂ ਸਰਪੰਚ ਸਰਪੰਚ ਸਾਰੇ ਮੋਹਤਬਾਰ ਬੰਦੇ ਬੁਲਾਏ ਸੀ।
ਹੂੰ। ਹੂੰ।
ਇਹਨਾਂ ਵੱਲੋਂ ਕੋਈ ਮੋਹਤਬਾਰ ਬੰਦਾ ਇੱਕ ਹੀ ਆਇਆ ਜੀ, ਉਹ ਵੀ ਬਾਜ਼ਾਰ ਦਾ ਸੀ, ਕੋਈ ਇਹਨਾਂ ਦਾ ਸਰਪੰਚ ਨਹੀਂ ਹੈਗਾ।
ਹੋਟਲ ਦੇ ਵਿੱਚ ਰਾਜੀਨਾਮਾ ਹੋ ਰਿਹਾ ਸੀ?
ਹੋਟਲ ਦੇ ਵਿੱਚ ਰਾਜੀਨਾਮਾ, ਉੱਥੇ ਹੀ ਮੈਂ ਕੰਮ ਕਰਦਾ ਤੇ ਚਲੋ ਇਹਨਾਂ ਨੇ ਹੀ ਕਿਹਾ ਵੀ ਐਂ ਕਰੋ, ਉੱਥੇ ਹੀ ਇਕੱਠੇ ਹੋ ਜਾਂਦੇ ਆ, ਬੈਠ ਕੇ ਗੱਲ ਕਰ ਲੈਂਦੇ ਆ।
ਹੂੰ। ਹੂੰ
ਤੇ ਜਦੋਂ ਆਏ ਨੇ ਜੀ, ਉਦੋਂ ਬੈਠੇ ਨੇ, ਅਸੀਂ ਗੱਲ ਕਰਨ ਨੂੰ ਹੀ ਬੈਠੇ, ਅਸੀਂ ਵੀ ਬੈਠੇ ਰਹੇ।
ਹੂੰ
ਤੇ ਮੇਰੇ ਘਰ ਦੀ ਕੋਲੇ ਬੱਚਾ ਸੀ ਮੇਰਾ, ਠੀਕ ਹੈ, ਤੇ ਮੈਂ ਬੱਚਾ ਫੜਨ ਲੱਗਾ ਜੀ, ਮੇਰਾ ਸਹੁਰਾ ਮੇਰੇ ਗਲ ਪੈਂਦਾ ਪਿਆ।
ਹੂੰ ਹੂੰ
ਮੇਰਾ ਮੁੰਡਾ ਜੀ, ਮੈਂ ਮੁੰਡਾ ਤਾਂ ਫੜ ਸਕਦਾ, ਚਲੋ ਲੜਾਈ ਸਾਡੀ ਆਪਸ 'ਚ ਹੈ, ਮੁੰਡਾ ਤਾਂ ਮੈਂ ਚੱਕ ਹੀ ਸਕਦਾ।
ਹੂੰ
ਮੇਰਾ ਸਹੁਰਾ ਉਦੋਂ ਗਲ ਪੈਣ ਲਈ ਗਿਆ ਤੇ ਚਾਚੇ ਨੇ ਵੀ ਇਹਨੂੰ ਮੇਰੇ ਸਹੁਰੇ ਨੂੰ ਸਮਝਾਇਆ ਵੀ ਚਲੋ ਉਹਦਾ ਵੀ ਬੱਚਾ ਸੀ, ਕਿਤੇ ਲੈ ਥੋੜ੍ਹੀ ਚੱਲੇ, ਆਪ ਗੱਲ ਕਰਨੀ, ਉੱਥੇ ਹੀ ਬੈਠੇ ਅਸੀਂ।
ਹੂੰ।
ਮੇਰਾ ਸਹੁਰਾ ਕਹਿੰਦਾ ਤੂੰ ਮੁੰਡੇ ਨੂੰ ਹੱਥ ਨਹੀਂ ਲਾ ਸਕਦਾ।
ਹੂੰ
ਉਸ ਤੋਂ ਬਾਅਦ ਕੀ ਹੋਇਆ ਜੀ, ਅਸੀਂ ਵੀ ਅੱਗੋਂ ਕਿਹਾ ਵੀ ਅਸੀਂ ਕਿਉਂ ਨਹੀਂ ਚੱਕ ਸਕਦੇ। ਉਸ ਤੋਂ ਬਾਅਦ ਇਹ ਚਲੇ ਗਏ ਜਿੱਥੇ ਵੀ ਜਾਣਾ। ਉਸ ਤੋਂ ਬਾਅਦ ਫਿਰ ਚਲੋ ਮੋਹਤਬਾਰ ਬੰਦੇ ਲੈ ਕੇ ਆਏ, ਸਾਡੇ ਵੱਲੋਂ ਵੀ ਕੋਈ ਆਏ, ਮੇਰਾ ਚਾਚਾ ਹੈਗਾ ਸਰਪੰਚ, ਠੀਕ ਹੈ, ਉਹ ਵੀ ਆਏ ਸਾਰੇ ਤੇ ਉਹਨਾਂ ਨੇ ਰਾਜੀਨਾਮਾ ਵੀ ਸਾਰਾ ਕਰਾਤਾ ਜੀ।
ਹੂੰ।
ਮੇਰਾ ਮਾਲਕ ਬੈਠਾ ਸੀ, ਇਹਨਾਂ ਦਾ ਮਾਲਕ ਬੈਠਾ ਸੀ, ਸਰਪੰਚ ਬੈਠਾ ਸੀ, ਪਰ ਸਾਰੇ ਰਾਜੀਨਾਮਾ ਕਰਾਤਾ ਜੀ ਉਹਨਾਂ ਨੇ।
ਹੂੰ
ਉਸ ਤੋਂ ਬਾਅਦ ਮੇਰੀ ਸਾਲੀ ਤੇ ਮੇਰੇ ਘਰ ਦੀ ਕੋਈ ਗੱਲ ਕਹੀ ਇਹੋ ਜਿਹੀ ਕਿ ਮੇਰੇ ਗਲ ਪੈ ਗਈ।
ਉਹਨੂੰ ਲੈ ਕੇ ਹੰਗਾਮਾ ਹੋ ਗਿਆ।
ਹੰਗਾਮਾ, ਮੇਰੇ ਗਲ ਪੈ ਗਈਆਂ, ਆਹ ਵੇਖੋ ਮੇਰੇ ਸਾਰੇ
ਇੱਕ ਦੂਜੇ ਤੇ ਕੋਈ ਹੋਰ ਵੀ ਹਥਿਆਰ ਹਥੁਰ ਚੱਲੇ ਕਿ ਇਹੀ ਕੁਰਸੀਆਂ ਕੁਰਸੀਆਂ?
ਪਤਾ ਨਹੀਂ ਜੀ, ਮੇਰੇ ਤੇ ਸਾਲੀ ਤੇ ਮੇਰੇ ਗਲ ਪੈ ਰਹੀ ਜੀ, ਮੈਨੂੰ ਤਾਂ ਕੁਛ ਨਹੀਂ ਪਤਾ। ਉਹਨਾਂ ਨੇ ਮੈਨੂੰ ਉਹ ਕਿ ਮੇਰੇ ਗਲ ਪੈ ਰਹੀ ਦੋ ਉਹ ਦੋ ਜਣੀਆਂ ਮੇਰੇ ਗਲ ਪਈਆਂ।
ਹੁਣ ਇਨਸਾਫ ਦੀ ਮੰਗ?
ਹਾਂਜੀ, ਅਸੀਂ ਤਾਂ ਇਨਸਾਫ ਚਾਹੁੰਦੇ ਹਾਂ।
ਵੀਰਪਾਲ, ਵੀਰਪਾਲ।
ਕਿਰਪਾਲ, ਕਿਹਦੇ ਨਾਲ ਵਿਆਹੇ?
ਸਾਜਨ। ਸਾਜਨ।
ਸਾਜਨ ਨਾਲ ਵਿਆਹੇ। ਕਿਸ ਤਰ੍ਹਾਂ ਜਿਹੜੀ ਅੱਜ ਲੜਾਈ ਹੋਈ?
ਐਕਚੁਅਲੀ ਕਿਸੇ ਕੁੜੀ ਦੇ ਗਲਤ ਕੰਮਾਂ 'ਚ ਪੈ ਗਿਆ ਸੀ ਤਾਂ ਅਸੀਂ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਨਹੀਂ ਸੁਧਰਿਆ। ਫਿਰ ਅਸੀਂ ਪੰਚਾਇਤ ਵਗੈਰਾ ਬਾਈ ਤੇ ਪਰ ਅਸੀਂ ਪਹਿਲਾਂ ਦਰਖਾਸਤ ਦਿੱਤੀ ਸੀ, ਉੱਥੇ ਇਹਨਾਂ ਬੁਲਾ ਲਿਆ, ਕਹਿੰਦੇ ਕੋਈ ਨਹੀਂ, ਅਸੀਂ ਇੱਦਾਂ ਨਿਬੇੜਦੇ। ਫਿਰ ਇਹਨਾਂ ਸਾ ਸੋਟੇ ਡੰਡੇ ਤਿਆਰ ਰੱਖੇ ਨੇ, ਬਾਅਦ 'ਚ ਸਾਨੂੰ ਕੁੱਟ ਮਾਰ ਦਿੱਤਾ। ਜਦੋਂ ਮੈਂ ਕਿਹਾ ਗਲਤੀ ਮਾਫ ਲੈ ਤੇ ਉਹ ਕਹਿੰਦਾ ਨਹੀਂ, ਉਹਦਾ ਚਾਚਾ ਕਹਿੰਦਾ ਅਸੀਂ ਮੰਗਾਂਗੇ, ਉਹ ਨਹੀਂ ਮੰਗੇਗਾ। ਇੱਥੋਂ ਇਹਨਾਂ ਨੇ ਲੜਾਈ ਸ਼ੁਰੂ ਕਰ ਦਿੱਤੀ। ਹਾਂਜੀ।
ਹੰਗਾਮਾ ਹੋ ਗਿਆ ਦੋਵਾਂ ਪਾਰਟੀਆਂ 'ਚ, ਹੰਗਾਮਾ ਹੋ ਗਿਆ?
ਹਾਂਜੀ।
ਦੋਵਾਂ ਪਾਰਟੀਆਂ 'ਚ ਹੰਗਾਮਾ ਹੋ ਗਿਆ?
ਹਾਂਜੀ, ਮੇਰੇ ਜੀਜੂ ਦੇ ਸੱਟਾਂ ਲਾਈਆਂ, ਮੇਰੇ ਪਾਪਾ ਦੇ ਲਾਈਆਂ, ਸਾਡੇ ਆਪਰੇਸ਼ਨ ਹੋਇਆ।
ਡੈਡੀ ਮਾਰੀਆਂ ਸੱਟਾਂ?
ਹਾਂਜੀ।
ਕੀ ਮਾਰਿਆ?
ਜੀ ਵਾਧੂ, ਪਤਾ ਨਹੀਂ ਕੀ ਰਾਟ ਰੂਟ ਲਈ ਫਿਰਦੇ, ਰਾਟ ਰੂਟ ਲਈ ਫਿਰਦੇ, ਪਤਾ ਨਹੀਂ ਕੀ। ਉਹਨਾਂ ਨੇ ਪਹਿਲਾਂ ਸਾਰੇ ਤਿਆਰ ਰੱਖਿਆ ਸਮਾਨ ਜੀ।
ਹੁਣ ਕੀ ਕਾਰਵਾਈ ਦੀ ਮੰਗ?
ਵਿੱਚੇ ਸਰਪੰਚ ਸਰਪੰਚ ਵਿੱਚੇ ਰਲੇ ਹੋਏ ਸੀ।
ਹੁਣ ਕੀ ਕਾਰਵਾਈ ਦੀ
ਇਨਸਾਫ ਮਿਲ ਜੇ ਸਾਨੂੰ।
ਮਸਲਾ ਜਿਹੜਾ ਆਇਆ ਹੋਟਲ ਦੇ ਵਿੱਚ ਦੋ ਪਾਰਟੀਆਂ ਦੀ ਲੜਾਈ ਹੋਈ, ਕੀ ਮਸਲਾ ਹੈ?
ਸਾਨੂੰ ਜੀ ਇੱਕ ਟੈਲੀਫੋਨ ਮਸੂਲ ਹੋਇਆ ਸੀਗਾ ਜੀ ਬਾਬੂ ਨਾਮ ਦੇ ਵਿਅਕਤੀ ਦਾ। ਉਹਨੇ ਫੋਨ 'ਤੇ ਦੱਸਿਆ ਲੈ ਵੀ ਸਾਡਾ ਕੋਈ ਘਰੇਲੂ ਝਗੜਾ ਸੀਗਾ, ਜਿਹੜਾ ਅਸੀਂ ਰਾਜੀਨਾਮੇ ਲਈ ਇੱਥੇ ਇਕੱਠੇ ਹੋਏ ਸੀ।
ਤੇ ਉਹ ਰਾਜੀਨਾਮੇ ਦੌਰਾਨ ਹੀ ਉਹਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਵੱਧ ਗਈ ਤੇ ਲੜਾਈ ਹੋ ਗਈ।
ਹੂੰ
ਤੇ ਅਸੀਂ ਜਦੋਂ ਉੱਥੇ ਮੌਕੇ ਤੇ ਪਹੁੰਚੇ ਹਾਂ ਤੇ ਉਹ ਬੰਦੇ ਸਿਵਲ ਹਸਪਤਾਲ ਆ ਗਏ ਸੀਗੇ ਤੇ ਅਸੀਂ ਮਗਰ ਸਿਵਲ ਹਸਪਤਾਲ ਆਏ ਹਾਂ।
ਹੂੰ ਹਾਂ।
ਜਿਹੜਾ ਹੁਣ ਇਹਨਾਂ ਦਾ ਬਿਆਨ ਹਾਸਲ ਕਰਕੇ, ਐਮ ਐਲ ਆਰ ਹਾਸਲ ਕਰਕੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਠੀਕ।